ਰਸੇਵੀਆ ਅਹਨੇ ਸਹਜ ਸੁਵਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮਦੀ ਨੂਰ ਅਰਸਹੁ ਕੋਰਸਹੁ ਝਟੀਐ ਤੋਦੋ ਡਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਸੱਜਣਾ ਸੱਚਾ ਪਾਤੇ ਸਾ ਸਿਰ ਸਾਹਾ ਦਾ ਸਾਹ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ सप्तनाम श्रीवाहे गुरु साहेबजि ਸੋਰਠਾ ਮਹੱਲਾਤੀ ਜੰਗ ਭਗਤ ਖਜਾਨਾ ਭਗਤਨ ਕਉਦੀਆ ਨਾ ਹਰ ਧੰ ਸੱਚ ਸੋਈ ਅਖੋਟ ਨਾਮ ਤਾਂ ਕਦੇ ਨਖਟ ਨਹੀਂ ਕੇ ਨਾ ਕੀਮਤ ਹੋਈ ਨਾਮ ਤਨ ਨ ਮੁਖ ਉਜਲੇ ਹੋਏ ਹਰ ਪਾਇਆ ਸਚ ਸੋਏ ਭਗਤ ਖਜਾਨਾ ਭਗਤਨ ਕਉ ਦਿਆ ਨਾਉ ਹਰ ਧੰ ਸੱਚ ਸੋਏ ਅਖੋਟ ਨਾਮ ਧੰ ਕਦੇ ਨ ਖਟੈ ਨਾਹੀ ਕਿੰਨਾ ਕੀਮਤ ਹੋਏ ਨਾਮ ਤਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋਈ ਮਨ ਮੇਰੇ ਗੁਰ ਸਬਦ ਦੇ ਹਰ ਪਾਇਆ ਜਾਏ ਬਿਨ ਸਬਦੈ ਜਗ ਭੁਲਦਾ ਫਿਰਦਾ ਦਰਗਾਹ ਮਿਲ ਸਜਾਈ ਰਹਾਉ ਇਸ ਦੇ ਹੀ ਅੰਦਰ ਪੰਚ ਚੋਰ ਵਸ ਹੈ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਅੰਮ੍ਰਿਤ ਲੂਟਾ ਹੈ ਮਾਨਮੁਖ ਨਹੀਂ 부ਜਾ ਹੈ ਕੋਈ ਨਾ ਸੁਣੈ ਪੁਕਾਰਾ ਅੰਦਾ ਜਗਤ ਅੰਧ ਵਰਤਾਰਾ ਬਾਜ ਗੁਰੂ ਗੋਬਾਰਾ ਹਮ ਮੇਰਾ ਕਰ ਕਰ ਵਿਗੁੱਤੇ ਕਿਹੋ ਚੱਲ ਨਾ ਚਲਦਿਆ ਨਾ ਗੋਰਾ ਮੁਖ ਹੋਵਾ ਸੁਨਾਮਤਿ ਆਵੈ ਸਦਾ ਹਰਨਾਮ ਸੰਭਾਲਾ ਸੱਚੇ ਬਾਣੇ ਹਰ ਗੁਣ ਗਾਵੈ ਦਰੇਂ ਨਦਰ ਨਿਹਾਲ ਸਤ ਗੁਰ ਗਿਆਨ ਸਦਾ ਕਾਟ ਚਾਨਣਾ ਅਮਰ ਸਿਰ ਬਾਦੇ ਸਾਹ आन दिन भगत कर है दिन राती राम नाम सच लाह नानक राम नाम सबद रत ਤੇ ਹਰ ਪਾਹ ਸਤ ਗੁਰ ਗਿਆਨ ਸਦਾ ਘਾਟ ਚੰਨ ਅਮਰ ਸਿਰ ਬਾਦ ਸਾਹ ਆਨ ਦਿਨ ਭਗਤ ਕਰ ਹੈ ਦਿਨ ਰਾਤੀ ਰਾਮ ਨਾਮ ਸਤਿਲਾਹ ਨਾਨਕ ਰਾਮ ਨਾਮ ਨਿਸਤਾਰ ਸਬਦ ਰਤ ਤੇ ਹਰ ਪਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਭਗਤ ਖਜ਼ਾਨਾ ਭਗਤਨ ਕਉ ਦੀਆ ਨਾਮ ਹਰ ਧਨ ਸਚ ਸੋਇ ਅਖੋਟ ਨਾਮ ਧਨ ਕਦੇ ਨਿਖਟੈ ਨਾਹੀ ਕਿਨੈ ਨਾ ਕੀਮਤ ਹੋਏ ਨਾਮ ਤਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋਏ